ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਪਸ਼ੂਆਂ ਦੇ ਮੱਛਰ ਦਾ ਆਪਾਂ ਕੀ ਹੱਲ ਕਰ ਸਕਦੇ ਹਾਂ ਤੇ ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਜਾਣਕਾਰੀ ਵਾਲੀ ਵੀਡੀਓ ਹੋਊਗੀ, ਕੋਈ ਫਾਲਤੂ ਦੀਆਂ ਗੱਲਾਂ ਨਹੀਂ ਹੋਣਗੀਆਂ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਸੋ ਹਾਂਜੀ ਵੀ, ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਤੁਹਾਨੂੰ ਵੀ ਜਿਹੜਾ ਪੱਕਾ ਹੱਲ ਕੀ ਕਰ ਸਕਦੇ ਆ ਮੱਛਰ ਦਾ ਆਪਾਂ। ਵੈਸੇ ਤਾਂ ਆਪਾਂ ਬਹੁਤ ਤਰੀਕੇ ਜਿਹੜੇ ਵਰਤਦੇ ਆ, ਜਿਵੇਂ ਡੀਜ਼ਲ ਵਗੈਰਾ ਜਾਂ ਹੋਰ ਜਿਹੜੇ ਤਰੀਕੇ ਵਰਤਦੇ ਆ, ਪਰ ਉਹਨਾਂ ਚੀਜ਼ਾਂ ਨਾਲ ਜਿਹੜਾ ਮੱਛਰ ਕੰਟਰੋਲ ਨਹੀਂ ਹੁੰਦਾ ਤੇ ਪਸ਼ੂਆਂ ਦੇ ਉੱਪਰ ਵੀ ਜਿਹੜਾ ਇਹਦਾ ਬੁਰਾ ਅਸਰ ਪੈਂਦਾ ਗਾ। ਜਿਵੇਂ ਕਿ ਆਪਾਂ ਡੀਜ਼ਲ ਵਗੈਰਾ ਛਿੜਕਦੇ ਆ ਜਾਂ ਹੋਰ ਡੀਜ਼ਲ ਦੇ ਨਾਲ ਸਰ੍ਹੋਂ ਦਾ ਤੇਲ ਜਾਂ ਮਗਰੈਲ ਵਗੈਰਾ ਰਲਾ ਕੇ ਜਿਹੜਾ ਛਿੜਕਦੇ ਆ, ਉਹਦੇ ਨਾਲ ਪਸ਼ੂਆਂ ਦੀ ਚਮੜੀ ਤੇ ਬੁਰਾ ਅਸਰ ਪੈਂਦਾ ਗਾ। ਤੇ ਇਸ ਲਈ ਆਪਾਂ ਜਿਹੜਾ ਪੱਕਾ ਹੱਲ ਹੀ ਲੈ ਕੇ ਆਏ ਹਾਂ, ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਗੀ। ਤੇ ਇਹਦੇ ਲਈ ਆਪਾਂ ਕੀ ਕਰਨਾ ਗਾ ਵੀ ਆਪਾਂ ਪਸ਼ੂਆਂ ਲਈ ਮੱਛਰਦਾਨੀ ਲਗਾ ਸਕਦੇ ਹਾਂ। ਮੱਛਰਦਾਨੀ ਦੇ ਨਾਲ ਜਿਹੜਾ ਮੱਛਰ ਆ ਚੰਗੀ ਤਰ੍ਹਾਂ ਕੰਟਰੋਲ ਹੋ ਜਾਂਦਾ, ਬਿਲਕੁਲ ਵੀ ਮੱਛਰ ਜਿਹੜਾ ਨਹੀਂ ਤੰਗ ਕਰਦਾ ਪਸ਼ੂਆਂ ਨੂੰ। ਤੇ ਇਹ ਵੀਡੀਓ ਵਿੱਚ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਕਿੰਨਾ ਖਰਚਾ ਆਉਂਦਾ ਮੱਛਰਦਾਨੀ ਤੇ ਤੇ ਕਿਵੇਂ ਲਗਾਉਣੀ ਆ। ਸੋ ਹਾਂਜੀ ਵੀ, ਜੇਕਰ ਆਪਾਂ ਮੱਛਰਦਾਨੀ ਲਗਾਉਣੀ ਆ, ਆਪਾਂ ਜਿਹੜੀ ਆਪਦੇ ਪਸ਼ੂਆਂ ਵਾਸਤੇ ਆਪਾਂ ਲਗਾਉਂਦੇ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ, ਇਹ ਆਪਾਂ 40 ਤੋਂ 45 ਫੁੱਟ ਜਿਹੜੀ ਲੰਬੀ ਆ ਤੇ 12 ਫੁੱਟ ਚੌੜਾਈ ਆ ਇਹਦੀ। ਇਹ ਮੱਛਰਦਾਨੀ ਆਪਾਂ ਨੂੰ ਆਮ ਹੀ ਆਪਣੇ ਨੇੜੇ ਸ਼ਹਿਰ ਜਾਂ ਮੰਡੀ ਵਗੈਰਾ ਲੱਗਦੀ ਉੱਥੋਂ ਮਿਲ ਜੂਗੀ, ਖੁੱਲ੍ਹਾ ਥਾਨ ਜਿਹੜਾ ਮਿਲ ਜਾਂਦਾ। ਆਪਾਂ ਜਿੰਨੇ ਵੀ ਆਪਣੇ ਕੋਲ ਪਸ਼ੂ ਆ, ਜੇਕਰ ਘੱਟ ਪਸ਼ੂ ਆ ਤਾਂ ਆਪਾਂ ਘੱਟ ਲਿਆ ਸਕਦੇ ਹਾਂ, ਜੇਕਰ ਵੱਧ ਪਸ਼ੂ ਆ ਤਾਂ ਵੱਧ ਲਿਆ ਸਕਦੇ ਹਾਂ। ਤੇ ਆਪਾਂ ਆਪਦੇ ਪਸ਼ੂਆਂ ਦੀ ਜਿਹੜੀ ਲਗਾਈ ਉਹਦੇ ਖਰਚੇ ਦਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਿੰਨਾ ਖਰਚਾ ਆਇਆ। ਸੋ ਹਾਂਜੀ ਵੀ, ਜਿਹੜੀ ਆਪਾਂ ਮੱਛਰਦਾਨੀ ਲਗਾਈ ਵੀ ਆਪਾਂ ਖੁੱਲ੍ਹਾ ਥਾਨ ਲੈ ਕੇ ਆਂਦਾ ਸੀਗਾ, ਇਹ ਜਿਹੜਾ ਆਪਾਂ ਨੂੰ 2200 ਰੁਪਏ ਦੇ ਵਿੱਚ ਮਿਲਿਆ ਥਾਨ ਇਹ। ਤੇ ਆਪਾਂ ਘਰ ਦੇ ਵਿੱਚ ਹੀ ਜਿਹੜੀ ਸਿਉਂਤੀ ਹੈ ਮੱਛਰਦਾਨੀ। ਤੇ ਜੇਕਰ ਆਪਾਂ ਬਾਹਰੋਂ ਦਰਜੀ ਸਮਾਉਣੀ ਤਾਂ ਉਹ ਵੀ ਸਮਾ ਸਕਦੇ, ਪਰ ਜੇਕਰ ਆਪਾਂ ਘਰੇ ਖੁਦ ਸਿਆਵਾਂਗੇ ਤਾਂ ਵਧੀਆ ਜਿਹੜੀ ਸਿਉਂਤੀ ਜਾਂਦੀ ਮੱਛਰਦਾਨੀ। ਤੇ ਇਹਦੇ ਵਿੱਚ ਜਿਹੜੀਆਂ ਮੇਨ ਗੱਲਾਂ ਹੁੰਦੀਆਂ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ। ਇਹਦੇ ਲਈ ਵੀ ਆਪਾਂ ਇੱਕ ਨਮਾਰ ਦੀ ਵਰਤੋਂ ਕਰਦੇ ਹਾਂ। ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ ਵੀ ਨਮਾਰ ਦੇ ਨਾਲ ਜਿਹੜੀ ਹੈ ਮੱਛਰਦਾਨੀ ਮਜ਼ਬੂਤੀ ਜਿਹੜੀ ਉਹ ਵੱਧ ਜਾਂਦੀ ਆ। ਕਈ ਵੀਰ ਰੱਸੀ ਵਗੈਰਾ ਜਾਂ ਵੈਸੇ ਕੋਈ ਹੋਰ ਚੀਜ਼ ਨਾਲ ਜਿਹੜੇ ਇਹਨਾਂ ਦੇ ਨਮਾਰ ਦੀ ਜਗ੍ਹਾ ਤੇ ਵਰਤਦੇ ਆ, ਪਰ ਉਹਦਾ ਕੋਈ ਫਾਇਦਾ ਨਹੀਂਗਾ, ਕਿਉਂਕਿ ਜਦੋਂ ਵੀ ਮੀਂਹ ਵਗੈਰਾ ਪੈਂਦੇ ਆ, ਹਨੇਰੀ ਆਉਂਦੀ ਆ, ਤਾਂ ਮੱਛਰਦਾਨੀ ਦੇ ਵਿੱਚ ਝੋਲ ਪੈ ਜਾਂਦਾ। ਜੇਕਰ ਆਪਾਂ ਨਮਾਰ ਦੀ ਵਰਤੋਂ ਕਰਾਂਗੇ ਤਾਂ ਬਿਲਕੁਲ ਵੀ ਜਿਹੜਾ ਝੋਲ ਨਹੀਂ ਪੈਂਦਾ ਗਾ। ਜਿਸ ਤਰ੍ਹਾਂ ਆਪਾਂ ਲਗਾਤੀ ਮੱਛਰਦਾਨੀ ਉਸੇ ਤਰ੍ਹਾਂ ਪਈ ਰਹਿੰਦੀ ਆ ਤੇ ਕੋਈ ਝੋਲ ਵਗੈਰਾ ਨਹੀਂ ਪੈਂਦਾ ਤੇ ਨਾ ਹੀ ਜਿਹੜੀਆਂ ਸਿਉਣਾ ਆਪਾਂ ਮਾਰਾਂਗੇ ਉਹ ਉਧੜਦੀਆਂ। ਤੇ ਇਹ ਆਪਾਂ ਵੀ ਚਾਰ ਚੁਫੇਰੇ ਜਿਹੜੀ ਨਮਾਰ ਲਗਾ ਸਕਦੇ ਆ। ਤੇ ਜਦੋਂ ਆਪਾਂ ਲਗਾਉਣੀ ਆ ਵੀ ਇੱਕ ਪਾਸੇ ਆਪਣੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ ਆਪਾਂ ਥੰਮੀਆਂ ਗੱਡੀਆਂ ਹੋਈਆਂ ਤੇ ਇੱਕ ਪਾਸੇ ਆਪਾਂ ਕੰਧ ਨਾਲ ਜਿਹੜੀ ਲਗਾਈ ਹੈ ਮੱਛਰਦਾਨੀ। ਇਹ ਆਪਾਂ ਨਮਾਰ ਵਰਤਦੇ ਆ, ਇਹਦੇ ਆਪਾਂ ਲੰਮੀਆਂ ਬੱਦਰ ਲਾ ਕੇ ਬਈ ਜਿਹੜੇ ਲੱਕੜ ਦੀਆਂ ਆਪਾਂ ਥੰਮੀਆਂ ਗੱਡੀਆਂ ਉਹਨਾਂ ਨਾਲ ਬੰਨ੍ਹ ਸਕਦੇ ਆ। ਬਿਲਕੁਲ ਵੀ ਜਿਵੇਂ ਆਪਾਂ ਟੈਂਟ ਲਗਾ ਦਿੰਦੇ ਹਾਂ ਉਸੇ ਤਰ੍ਹਾਂ ਜਿਹੜੀ ਹੈ ਚੰਗੀ ਤਰ੍ਹਾਂ ਮਜ਼ਬੂਤੀ ਨਾਲ ਬੰਨੀ ਜਾਂਦੀ ਜੇ ਆਪਾਂ ਨਮਾਰ ਦੀ ਵਰਤੋਂ ਕਰਾਂਗੇ ਤਾਂ। ਜੇਕਰ ਆਪਾਂ ਨਮਾਰ ਦੀ ਵਰਤੋਂ ਨਹੀਂ ਕਰਦੇ, ਆਪਾਂ ਇਹਨੂੰ ਖਿੱਚ ਕੇ ਬੰਨਾਂਗੇ ਤਾਂ ਮੱਛਰਦਾਨੀ ਪਾਟ ਵੀ ਸਕਦੀ ਆ ਜਾਂ ਜਿਹੜੀ ਆਪਾਂ ਸਿਉਣ ਮਾਰੀ ਉਹ ਵੀ ਉੱਧੜ ਸਕਦੀ ਆ। ਤੇ ਜੇਕਰ ਆਪਾਂ ਨਮਾਰ ਦੀ ਵਰਤੋਂ ਕਰਾਂਗੇ ਤੇ ਜਿਹੜੀ ਪੱਕੀ ਮਜ਼ਬੂਤੀ ਇਹਦੀ ਬਣ ਜਾਂਦੀ ਆ। ਤੇ ਇਹਦੇ ਲਈ ਆਪਾਂ ਵੀ ਇੱਕ ਪਾਸੇ ਤੁਹਾਨੂੰ ਦੱਸ ਦਿੱਤਾ ਵੀ ਆਪਾਂ ਥੰਮੀਆਂ ਨਾਲ ਬੰਨ੍ਹ ਸਕਦੇ ਹਾਂ ਇੱਕ ਸਾਈਡ, ਜਿਵੇਂ ਆਪਾਂ ਕੰਧ ਨਾਲ ਲਗਾਈ ਆ। ਕੰਧ ਦੇ ਵਿੱਚ ਲਗਾਉਣ ਲਈ ਆਪਾਂ ਵੀ ਗਿੱਟੀਆਂ ਦੀ ਵਰਤੋਂ ਕਰ ਸਕਦੇ ਹਾਂ। ਇਹਨਾਂ ਨੂੰ ਗਿੱਟੀਆਂ ਜਾਂ ਕਿਚਰਾਂ ਕਹਿ ਦਿੰਦੇ ਆ। ਇਹ ਆਪਾਂ ਨੂੰ ਇਲੈਕਟ੍ਰਿਕ ਸਟੋਰ ਤੋਂ ਆਸਾਨੀ ਨਾਲ ਹੀ ਮਿਲ ਜਾਣਗੀਆਂ ਤੇ ਇਹ ਲਗਾ ਕੇ ਆਪਾਂ ਜਿਹੜੀ ਮੱਛਰਦਾਨੀ ਲਗਾ ਸਕਦੇ ਹਾਂ। ਸੋ ਹਾਂਜੀ ਵੀ ਜਿਹੜਾ ਆਪਾਂ ਤੁਹਾਨੂੰ ਨਮਾਰ ਦੇ ਬਾਰੇ ਦੱਸਿਆ, ਇਹ ਨਮਾਰ ਆਪਾਂ ਨੂੰ ਸਿਰਫ ਇੱਕ ਵਾਰੀ ਹੀ ਲੈ ਕੇ ਆਉਣਾ ਪੈਂਦਾ, ਕਿਉਂਕਿ ਆਪਾਂ ਨੂੰ 10 ਤੋਂ 15 ਸਾਲ ਹੋ ਗਏ ਜਿਹੜੀ ਆਪਾਂ ਮੱਛਰਦਾਨੀ ਲਗਾਉਂਦੇ ਹਾਂ ਪਸ਼ੂਆਂ ਦੇ ਲਈ। ਤੇ ਨਮਾਰ ਜਿਹੜਾ ਆਪਾਂ ਉਦੋਂ ਤੋਂ ਹੀ ਲੈ ਕੇ ਆਂਦਾ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਨਾ ਮੀਂਹਾਂ ਦੇ ਨਾਲ ਖਰਾਬ ਹੋਵੇ। ਇਹ ਜਿਵੇਂ ਦਾ ਹੈਗਾ ਉਵੇਂ ਦਾ ਹੀ ਪਿਆ ਗਾ ਤੇ ਨਾਲੇ ਮਜ਼ਬੂਤੀ ਰਹਿੰਦੀ ਹੈ ਮੱਛਰਦਾਨੀ ਦੇ ਨਾਲ। ਤੇ ਜਿਹੜਾ ਨਮਾਰ ਤੇ ਖਰਚਾ ਆਉਂਦਾ ਉਹ ਆਪਣਾ ਇੱਕ ਵਾਰੀ ਹੀ ਆਉਣਾ। ਤੇ ਮੱਛਰਦਾਨੀ ਜਿਹੜੀ ਆ ਇਹ ਆਪਾਂ ਨੂੰ 4 ਸਾਲ ਜਿਹੜੀ ਚੰਗੀ ਤਰ੍ਹਾਂ ਕੱਟ ਜਾਂਦੀ ਆ। ਆਪਾਂ ਲਗਾਉਂਦੇ ਆਪਾਂ 4 ਸਾਲ ਇੱਕ ਮੱਛਰਦਾਨੀ ਜਿਹੜੀ ਵਰਤਦੇ ਆ, ਉਸ ਤੋਂ ਬਾਅਦ ਜਿਹੜੀ ਬੋਡੀ ਹੋਣੀ ਸ਼ੁਰੂ ਹੋ ਜਾਂਦੀ ਮੱਛਰਦਾਨੀ, ਉਸ ਤੋਂ ਬਾਅਦ ਆਪਾਂ ਜਿਹੜੀ ਬਦਲ ਦਿੰਦੇ ਆ। ਜਿਹੜੀ ਨਮਾਰ ਆ ਇਹ ਆਪਾਂ ਇੱਕ ਵਾਰੀ ਹੀ ਲਿਆਂਦੀ ਆ, ਜਿਉਂ ਤੋਂ ਆਪਾਂ ਲਗਾਉਣ ਲੱਗੇ ਉਦੋਂ ਦੀ ਆਪਾਂ ਵੀ ਜਿਹੜੀ ਨਮਾਰ ਲੈ ਕੇ ਆਂਦੀ ਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਆ, ਜਿੱਥੋਂ ਆਪਾਂ ਪਸ਼ੂਆਂ ਨੂੰ ਅੰਦਰ ਲਿਜਾਣਾ ਉਹਦੇ ਲਈ ਵੀ ਆਪਾਂ ਗੇਟ ਬਣਾ ਦਿੰਦੇ ਆ। ਤੇ ਜੇਕਰ ਆਪਾਂ ਵੈਸੇ ਰੱਖਦੇ ਤਾਂ ਮੱਛਰ ਵਗੈਰਾ ਵੜ ਜਾਂਦਾ, ਉਹਦੇ ਲਈ ਆਪਾਂ ਵੀ ਦੋ ਜਿੱਪਾਂ ਲਗਾਈਆਂ ਹੋਈਆਂ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਜਿੱਪਾਂ ਆਪਾਂ ਖੋਲ੍ਹ ਕੇ ਤੇ ਉੱਪਰ ਤਣੀਆਂ ਲਗਾਈਆਂ, ਉਹ ਆਪਾਂ ਬੰਨ੍ਹ ਦਿੰਦੇ ਆ ਤੇ ਚੰਗੀ ਤਰ੍ਹਾਂ ਗੇਟ ਬਣ ਜਾਂਦਾ ਤੇ ਇਹਦੇ ਅੰਦਰ ਦੀ ਆਪਾਂ ਪਸ਼ੂ ਲਿਜਾ ਸਕਦੇ ਹਾਂ ਤੇ ਬਾਹਰ ਕੱਢ ਸਕਦੇ ਹਾਂ। ਤੇ ਉਸ ਤੋਂ ਬਾਅਦ ਜਿਹੜੀਆਂ ਆਪਾਂ ਜਿੱਪਾਂ ਲਗਾ ਸਕਦੇ ਹਾਂ ਤੇ ਇਸ ਤਰ੍ਹਾਂ ਜਿਹੜੀ ਆਪਾਂ ਮੱਛਰਦਾਨੀ ਲਗਾ ਸਕਦੇ ਹਾਂ। ਵਧੀਆ ਨਾਰਮਲ ਖਰਚੇ ਦੇ ਵਿੱਚ ਇਹ ਲੱਗ ਜਾਂਦੀ ਤੇ ਪੱਕਾ ਹੱਲ ਆ। ਇਹਦੇ ਨਾਲ ਬਿਲਕੁਲ ਵੀ ਮੱਛਰ ਜਿਹੜਾ ਅੰਦਰ ਨਹੀਂ ਜਾਂਦਾ ਤੇ ਪਸ਼ੂ ਆਰਾਮ ਨਾਲ ਖੜੇ ਰਹਿੰਦੇ ਆ ਤੇ ਆਪਣਾ ਨੀਰਾ ਚਾਰਾ ਵੀ ਖਾਂਦੇ ਰਹਿੰਦੇ ਆ ਤੇ ਪਸ਼ੂ ਦੁੱਧ ਵਗੈਰਾ ਵੀ ਵੱਧ ਜਾਂਦੇ ਆ ਜਦੋਂ ਮੱਛਰ ਤੋਂ ਰਹਿਤ ਹੋ ਜਾਂਦੇ ਆ। ਸੋ ਇਸ ਤਰ੍ਹਾਂ ਜਿਹੜੀ ਆਪਾਂ ਪਸ਼ੂਆਂ ਨੂੰ ਮੱਛਰਦਾਨੀ ਲਗਾ ਸਕਦੇ ਆ ਤੇ ਇਹ ਬਈ ਬਿਲਕੁਲ ਪੱਕਾ ਹੱਲ ਆ, ਕੋਈ ਹੋਰ ਤਰ੍ਹਾਂ ਦੀ ਆਪਾਂ ਨੂੰ ਕੋਈ ਦਵਾਈ ਛਿੜਕਣ ਦੀ ਲੋੜ ਨਹੀਂ, ਕੋਈ ਤੇਲ ਵਗੈਰਾ ਛਿੜਕਣ ਦੀ ਲੋੜ ਨਹੀਂ। ਇਹ ਪੱਕਾ ਹੱਲ ਆ ਜਿਹੜਾ ਆਪਾਂ ਦੱਸਿਆ ਤੁਹਾਨੂੰ ਵੀਡੀਓ ਦੇ ਵਿੱਚ। ਆਪਾਂ ਤੁਹਾਨੂੰ ਟੋਟਲ ਖਰਚਾ ਦੱਸ ਦਿੰਨੇ ਆ। ਜਿਹੜੀ ਮੱਛਰਦਾਨੀ ਆ ਉਹ ਆਪਾਂ 2200 ਰੁਪਏ ਦਾ ਥਾਨ ਲੈ ਕੇ ਆਂਦਾ ਸੀ ਤੇ 40 ਤੋਂ 45 ਫੁੱਟ ਲੰਮੀ ਤੇ 12 ਫੁੱਟ ਚੌੜਾਈ ਤੇ ਆਪਾਂ ਜਿਹੜੀ ਲਗਾਈ ਆ। ਤੇ ਜਿਹੜੀ ਆਪਾਂ ਨਮਾਰ ਵਰਤਦੇ ਆ ਉਹ ਬਈ 200 ਰੁਪਏ ਦੇ ਵਿੱਚ ਆ ਜਾਂਦੀ ਆ। ਤੇ ਜਿਹੜੀ ਐਂਟਰੀ ਤੇ ਆਪਾਂ ਜਿੱਪਾਂ ਵਰਤਦੇ ਆ, 100 ਰੁਪਏ ਦੀ ਇੱਕ ਜਿੱਪ ਉਹ ਮਿਲ ਜਾਂਦੀ, ਵੱਡੀ ਜਿੱਪ ਕਹਿ ਕੇ ਆਪਾਂ ਲਿਆ ਸਕਦੇ ਆ। ਤੇ 200 ਰੁਪਏ ਦਾ ਖਰਚਾ ਆਪਣਾ ਉਹਦਾ ਆਇਆ। ਟੋਟਲ ਆਪਣਾ 25-2600 ਰੁਪਏ ਜਿਹੜਾ ਖਰਚਾ ਆਇਆ। ਜਿਹੜੀ ਆਪਾਂ 4 ਸਾਲ ਮੱਛਰਦਾਨੀ ਲਗਾਵਾਂਗੇ ਤੇ ਨਮਾਰ ਤਾਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਇੱਕ ਵਾਰੀ ਲਿਆਂਦੀ ਆ ਤੇ ਮੱਛਰਦਾਨੀ ਦੀ 4 ਸਾਲਾਂ ਬਾਅਦ ਜਿਹੜੀ ਆਪਾਂ ਚੇਂਜ ਕਰ ਦਿੰਦੇ ਆ। ਸੋ ਹਾਂਜੀ ਵੀ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇਕਰ ਤੁਸੀਂ ਇਦਾਂ ਦੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜੇਕਰ ਕੋਈ ਹੋਰ ਤੁਸੀਂ ਜਾਣਕਾਰੀ ਲੈਣੀ ਮੱਛਰਦਾਨੀ ਦੇ ਬਾਰੇ ਤਾਂ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਉਹ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ। ਧੰਨਵਾਦ।